ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਕੱਲ੍ਹ ਪੰਜਾਬ ਕਲਾ ਭਵਨ ਚੰਡੀਗੜ੍ਹ ਦੇ ਵਿੱਚ ਇੱਕ ਕਨਵੈਨਸ਼ਨ ਹੋਈ। ਵਿਸ਼ਾ ਸੀ ਸੱਭਿਆਚਾਰਕ ਪ੍ਰਦੂਸ਼ਣ ਨੂੰ ਕੋਈ ਵੀ ਪਾਰਟੀ ਚੋਣ ਦਾ ਮੁੱਦਾ ਕਿਉਂ ਨਹੀਂ ਬਣਾ ਰਹੀ, ਇਹ ਵਿਸ਼ਾ ਸੀ। ਔਰ ਉਹਨਾਂ ਨੇ ਸਾਰੀਆਂ ਪਾਰਟੀਆਂ ਨੂੰ ਬੁਲਾਇਆ ਸੀ, ਜਿਨ੍ਹਾਂ ਵਿੱਚੋਂ ਸਿਰਫ ਤਿੰਨ ਪਾਰਟੀਆਂ ਉੱਥੇ ਆਈਆਂ। ਸੀਪੀਆਈ ਵੱਲੋਂ ਬੰਤ ਸਿੰਘ ਬਰਾੜ ਸੀ ਔਰ ਡਿਪਟੀ ਮੇਅਰ ਚੰਡੀਗੜ੍ਹ ਦੇ ਕੁਲਜੀਤ ਸਿੰਘ ਬੇਦੀ ਆਏ ਸੀ ਕਾਂਗਰਸ ਵੱਲੋਂ, ਔਰ ਅ, ਜਿਹੜੇ ਸੁਖਵਿੰਦਰ ਸਿੰਘ ਸੇਖੋਂ ਸੀਪੀਐਮ ਦੇ ਜਿਹੜੇ ਸੂਬਾ ਸਕੱਤਰ ਨੇ, ਉਹ ਪਹੁੰਚੇ ਸੀ। ਬਾਕੀ ਕੁਰਸੀਆਂ ਖਾਲੀ ਸੀ। ਤੇ ਮੁੱਖ ਬੁਲਾਰਿਆਂ 'ਚ ਉਹਨਾਂ ਨੇ ਮੈਨੂੰ ਬੁਲਾਇਆ ਸੀ ਤੇ ਨਾਲ ਡਾਕਟਰ ਰਜਿੰਦਰਪਾਲ ਬਰਾੜ ਸੀ ਤੇ ਦੀਪਕ ਮਨਮੋਹਨ ਨੂੰ ਪ੍ਰਧਾਨਗੀ ਲਈ ਸੱਦਿਆ ਹੋਇਆ ਸੀ। ਸੋ ਉੱਥੇ ਜੋ ਮੈਂ ਗੱਲ ਕੀਤੀ, ਉਹ ਮੈਂ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਸਾਂਝੀ ਕਰੂੰਗਾ। ਤੇ ਪਰ ਉਸ ਤੋਂ ਪਹਿਲਾਂ ਜੋ ਅਪੀਲ ਕਰਦਾ ਹਮੇਸ਼ਾ, ਉਹ ਫਿਰ ਅੱਜ ਵੀ ਕਰ ਰਿਹਾ ਕਿ ਤੁਸੀਂ ਜਿਨ੍ਹਾਂ ਦੋਸਤਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਉਹ ਪਲੀਜ਼ ਕਰ ਲਓ। ਮੈਂ ਉੱਥੇ ਗੱਲ ਕੀਤੀ, ਬਹੁਤ ਸਾਰੇ ਬੁਲਾਰੇ ਕਹਿ ਰਹੇ ਸੀ ਜੀ ਦੇਖੋ ਅਸ਼ਲੀਲ ਗੀਤ ਚੱਲਦੇ ਨੇ ਜੀ, ਇੱਥੇ ਬੜਾ ਕੁਛ ਹੋ ਰਿਹਾ ਜੀ, ਗਾਣਿਆਂ 'ਚ ਹਥਿਆਰ ਆਉਂਦੇ ਨੇ, ਨਸ਼ਾ ਆਉਂਦਾ ਹੈ, ਇਸ ਤਰ੍ਹਾਂ ਦੀਆਂ ਗੱਲਾਂ ਉੱਥੇ ਅਸਲ ਕਰ ਰਹੇ ਸੀ। ਇਹ ਜਿਹੜਾ ਕਨਵੈਨਸ਼ਨ ਸੀ, ਇਹ ਇਪਟਾ ਪੰਜਾਬ ਵੱਲੋਂ ਤੇ ਕੇਂਦਰੀ ਲਿਖਾਰੀ ਸਭਾ ਵੱਲੋਂ ਇਹ ਪ੍ਰੋਗਰਾਮ ਕੀਤਾ ਗਿਆ ਸੀ। ਤੇ ਇਪਟਾ ਦੇ ਜਿਹੜੇ ਉੱਥੇ ਪ੍ਰਧਾਨ ਨੇ ਸੰਜੀਵਨ ਸਿੰਘ, ਉਹਨਾਂ ਨੇ ਵੀ ਤੇ ਹੋਰ ਬੁਲਾਰਿਆਂ ਨੇ ਵੀ ਇਹ ਗੱਲ ਕਹੀ ਕਿ ਅਸੀਂ ਚਾਹੁੰਦੇ ਹਾਂ ਕਿ ਗਾਣਿਆਂ ਦੇ ਵਿੱਚ ਜਿਹੜਾ ਇਹ ਪ੍ਰਦੂਸ਼ਣ ਹੈ ਇਹ ਖਤਮ ਹੋਵੇ ਔਰ ਨਾਲ ਨਸ਼ੇ ਵੀ ਗਾਣਿਆਂ 'ਚ, ਹਥਿਆਰ ਵੀ ਗਾਣਿਆਂ 'ਚ ਨਾ ਹੋਣ। ਮੈਂ ਕਿਹਾ ਇਹਦੇ 'ਚ ਪੋਲੀਟੀਕਲ ਪਾਰਟੀਆਂ ਨੇ ਕੀ ਕਰਨਾ ਹੈ, ਉਹ ਇਸ ਪੱਧਰ ਤੇ ਇਹ ਗੱਲ ਚੱਲ ਰਹੀ ਸੀ ਜਦੋਂ ਮੈਨੂੰ ਬੋਲਣ ਲਈ ਕਿਹਾ ਗਿਆ ਮੁੱਖ ਬੁਲਾਰੇ ਦੇ ਤੌਰ ਤੇ। ਮੈਂ ਉੱਥੇ ਇੱਕ ਗੱਲ ਕਹੀ, ਮੈਂ ਕਿਹਾ ਦੇਖੋ, ਸੰਸਾ ਭੋਜਨ ਕਾ ਧਨ ਕੀ ਕੈਸੀ ਆਸ। ਮਤਲਬ ਜਦੋਂ ਭੋਜਨ ਦੀ ਜਿਹੜੀ ਸਮੱਸਿਆ ਹੋਵੇ, ਉਸ ਵੇਲੇ ਤੁਸੀਂ ਹੋਰ ਗੱਲਾਂ ਕੀ ਕਰਦੇ ਹੋ? ਗੱਲ ਤਾਂ ਇਹ ਹੈ, ਜਿਹੜਾ ਸੱਭਿਆਚਾਰ ਹੁੰਦਾ ਹੈ ਉਹ ਤਾਂ ਉਦੋਂ ਜ਼ਿਆਦਾ ਗੱਲ ਹੁੰਦੀ ਹੈ ਜਦੋਂ ਕੌਮ ਚੜ੍ਹਦੀ ਕਲਾ 'ਚ ਹੋਵੇ, ਤੇ ਉਦੋਂ ਸੱਭਿਆਚਾਰ ਤਰੱਕੀ ਵੀ ਕਰਦਾ ਹੈ, ਉਹਦੇ 'ਚ ਬਹੁਤ ਗੱਲਾਂ ਆਉਂਦੀਆਂ ਨੇ, ਪ੍ਰਫੁੱਲਤ ਵੀ ਹੁੰਦਾ ਹੈ। ਜਾਂ ਫਿਰ ਕੋਈ ਬਹੁਤ ਵੱਡੀ ਰੂਹ ਹੋਵੇ, ਉਹ ਜਿਹੜੀ ਹੈ ਸੱਭਿਆਚਾਰ ਦੇ ਵਿੱਚ ਉਹ ਆਪਣਾ ਇੱਕ ਵੱਡਾ ਯੋਗਦਾਨ ਪਾਉਂਦੀ ਹੈ। ਮੈਂ ਉੱਥੇ ਦੱਸਿਆ ਕਿ ਜਦੋਂ ਅਸੀਂ ਪੜ੍ਹਾਉਂਦੇ ਹਾਂ ਨਾ, ਉਦੋਂ ਇਹ ਕਹਿੰਦੇ ਹਾਂ ਕਿ ਸੱਭਿਆਚਾਰ ਤਾਂ ਅਸਲ ਦੇ ਵਿੱਚ ਇੱਕ ਜੀਵਨ ਸ਼ੈਲੀ ਹੁੰਦੀ ਹੈ।
The way of life of the people living in a particular area. ਉਹਦੇ ਚ ਸਾਰਾ ਕੁਛ ਆ ਜਾਂਦਾ, ਖਾਣ ਪੀਣ, ਪਹਿਨਣਾ। ਤੇ ਦੋ ਬੜੇ ਇੰਪੋਰਟੈਂਟ ਕੰਪੋਨੈਂਟ ਹੁੰਦੇ ਨੇ ਸੱਭਿਆਚਾਰ ਦੇ, ਇੱਕ ਹੁੰਦਾ ਧਰਮ ਤੇ ਦੂਜਾ ਹੁੰਦਾ ਭਾਸ਼ਾ। ਇਹ ਬਹੁਤ ਖਤਰਨਾਕ ਕੰਪੋਨੈਂਟ ਨੇ ਜੇ ਦੇਖਿਆ ਜਾਵੇ ਤਾਂ। ਤੁਸੀਂ ਅਸੀਂ ਦੇਖਿਆ ਹੀ ਇਹ, ਤੁਸੀਂ ਇਹ ਦੇਖੋ ਕਿ ਸਾਡੀ ਲਹਿੰਦੇ ਤੇ ਚੜ੍ਹਦੇ ਪੰਜਾਬ ਦੀ ਭਾਸ਼ਾ ਇੱਕ ਹੈ, ਲੇਕਿਨ ਅਸੀਂ ਧਰਮ ਦੇ ਨਾਂ ਤੇ ਦਸ ਲੱਖ ਲੋਕ ਮਰਵਾ ਲਏ। ਤੇ ਦੂਜੇ ਪਾਸੇ ਧਰਮ ਇੱਕ ਸੀ, ਭਾਸ਼ਾ ਵੱਖਰੀ ਸੀ, ਦੇਸ਼ ਬੰਗਲਾ ਬਣ ਗਿਆ, ਬੰਗਲਾਦੇਸ਼ ਬਣ ਗਿਆ। ਤੋ ਇਹ ਦੋਨੇ ਹੀ ਬਹੁਤ ਇੰਪੋਰਟੈਂਟ ਹੁੰਦੇ ਨੇ। ਲੇਕਿਨ ਇਹ ਸਾਰੇ ਗੱਲਾਂ ਜਿਹੜੀਆਂ ਅੱਜ ਕਰਦੇ ਹਾਂ ਅਸੀਂ, ਇਹ ਆਰਥਿਕਤਾ ਨਾਲ ਜੁੜੀਆਂ ਹੋਈਆਂ ਨੇ। ਜਦੋਂ ਆਰਥਿਕਤਾ, ਜਿਹੜੇ ਸਰਕਾਰਾਂ ਹੁੰਦੀਆਂ ਨੇ ਜਾਂ ਜਿਹੜੇ ਜਿਹੜੇ ਲੋਕ ਰਾਜ ਕਰ ਰਹੇ ਹੁੰਦੇ ਨੇ, ਉਹ ਅਸਲ ਸੱਭਿਆਚਾਰ ਦੀ ਸਰਪ੍ਰਸਤੀ ਕਰ ਰਹੇ ਹੁੰਦੇ ਨੇ। ਭਾਵੇਂ ਇਕੱਲੇ ਜੇ ਕੋਈ ਰਾਜ ਨਹੀਂ ਵੀ, ਜੇ ਕੋਈ ਬਹੁਤ ਵੱਡਾ ਗੁਰੂ, ਫਕੀਰ, ਪੀਰ ਹੁੰਦਾ, ਉਹ ਕਰਦਾ। ਆ ਗੁਰੂ ਗੋਬਿੰਦ ਸਿੰਘ ਨੇ ਬਵੰਜਾ ਕਾਵਿ ਨਹੀਂ ਰੱਖੇ ਹੋਏ ਸੀ? ਤੇ ਇਹ ਉਦੋਂ ਬਾਅਦ ਜੇ ਆਪਾਂ ਰਾਜਿਆਂ ਦਾ, ਹੁਣ ਆਪਾਂ ਕਹਿੰਦੇ ਨੇ ਕਿ ਪਟਿਆਲਾ ਘਰਾਣਾ, ਕਿਉਂਕਿ ਪਟਿਆਲੇ ਦੇ ਰਾਜਿਆਂ ਨੇ ਸਰਪ੍ਰਸਤੀ ਦਿੱਤੀ ਸੀ ਕਲਾ ਨੂੰ, ਸ਼ਾਇਰੀ ਨੂੰ, ਖੇਡਾਂ ਨੂੰ, ਇਹ ਦਿੰਦੇ ਨੇ। ਤੇ ਇਸ ਤਰ੍ਹਾਂ ਜਦੋਂ ਲੋਕਤੰਤਰ ਆਉਂਦਾ ਉਦੋਂ ਹੋਣਾ ਚਾਹੀਦਾ, ਹੁੰਦਾ ਜਾਂ ਨਹੀਂ ਹੁੰਦਾ ਬਾਅਦ ਦੀ ਗੱਲ ਹੈ, ਨਹੀਂ ਕਰਦੇ। ਹੁਣ ਪ੍ਰੋਬਲਮ ਕੀ, ਸਾਰੀਆਂ ਵੈਲਿਊਜ਼ ਬਦਲ ਗਈਆਂ, ਹੁਣ ਤਾਂ ਕਾਰਪੋਰੇਟ ਕਲਚਰ ਆ ਗਿਆ ਤੇ ਸਾਡੀਆਂ ਸਾਰੀਆਂ ਵੈਲਿਊਜ਼ ਪੈਸੇ ਨਾਲ ਹੋ ਗਿਆ। ਅਸੀਂ ਸਾਡੇ 'ਚ ਨਾ ਪੈਸਾ ਪ੍ਰਧਾਨ ਹੋ ਗਿਆ। ਹੁਣ ਤੁਸੀਂ ਗੱਲ ਤਾਂ ਸੱਭਿਆਚਾਰ ਦੀ ਕਰਦੇ ਹੋ, ਜਿਸ ਉਮਰ 'ਚ ਕੁੜੀਆਂ ਨੇ ਤੀਆਂ ਤੇ ਜਾ ਕੇ ਗਿੱਧਾ ਪਾਉਣਾ ਸੀ, ਬੋਲੀਆਂ ਪਾਉਣੀਆਂ ਸੀ, ਘੋੜੀਆਂ ਸੁਹਾਗ ਸਿੱਖਣੇ ਸੀ, ਉਸ ਉਮਰ 'ਚ ਤਾਂ ਉਹ ਆਈਲੈਟਸ ਕਰਦੀਆਂ ਨੇ, ਤਾਂ ਉਹ ਤਾਂ ਅੰਗਰੇਜ਼ੀ ਸਿੱਖਦੀਆਂ ਨੇ, ਉਹ ਤਾਂ ਭਾਸ਼ਾ ਨੂੰ ਮਾਰ ਰਹੀਆਂ ਨੇ। ਇਹ ਤਾਂ ਵਿਦੇਸ਼ੀ ਭਾਸ਼ਾ ਸਿੱਖ ਕੇ ਬਾਹਰ ਜਾਣ ਦੀ ਉਹਨਾਂ ਦੀ ਹੋੜ ਲੱਗੀ ਹੋਈ ਹੈ। ਮਤਲਬ ਹਾਲਤ ਇਹ ਹੈ, ਜਦੋਂ ਅਸੀਂ ਭੁੱਖੇ ਮਰਦੇ ਸੀ ਉਦੋਂ ਅਸੀਂ ਕੁੜੀਆਂ ਦੀ ਇੱਜ਼ਤ ਕਰਦੇ ਸੀ, ਇੱਜ਼ਤ ਬਚਾਉਂਦੇ ਸੀ, ਇੱਜ਼ਤ ਲਈ ਅਸੀਂ ਮਰ ਮਿਟਦੇ ਸੀ। ਹੁਣ ਅਸੀਂ ਪਰਵਾਹ ਹੀ ਨਹੀਂ ਕਰਦੇ, ਅਸੀਂ ਆਪਦੇ ਹੱਥੀਂ ਕੁੜੀਆਂ ਤੋਰ ਰਹੇ ਹਾਂ, ਕਿੱਥੇ ਜਾ ਰਹੀਆਂ ਨੇ, ਕੀ ਕਰ ਰਹੀਆਂ ਨੇ, ਨਵੇਂ ਕਿਸੇ ਦੇ ਕਲਚਰ ਪੈਦਾ ਹੋ ਰਹੇ ਨੇ, ਪੀਜੀ ਕਲਚਰ। ਇਹ ਕਦੇ ਸੁਣਿਆ ਸੀ ਕਿ ਵੀ ਇਕੱਲੀ ਕੁੜੀ ਰਹੂ ਪੀਜੀ 'ਚ? ਤੇ ਉਸ ਤੋਂ ਬਾਅਦ ਜਾਂ ਅਸੀਂ ਕੈਨੇਡਾ ਜਾਂ ਕਿਤੇ ਭੇਜ ਰਹੇ ਹਾਂ, ਕਿਵੇਂ ਰਹਿ ਰਹੀਆਂ ਨੇ ਅਸੀਂ ਨਹੀਂ ਪੁੱਛਿਆ ਉਹਨਾਂ ਨੂੰ, ਜਾਂ ਉਹਨਾਂ ਦਾ ਵਿਆਹ ਕਿਵੇਂ ਕੀਤਾ। ਮਤਲਬ ਤੁਸੀਂ ਕੋਈ ਬੁੜੇ ਨਾਲ ਵਿਆਹ ਤੀ, ਕੋਈ ਭੈਣ ਭਰਾ, ਕਈ ਸਕੇ ਰਿਸ਼ਤੇਦਾਰਾਂ 'ਚ, ਜਿੱਥੇ ਕਦੇ ਸੋਚਿਆ ਨਹੀਂ ਸੀ। ਕਿੱਥੇ ਸਾਡੀਆਂ ਕਦਰਾਂ ਕੀਮਤਾਂ ਕਲਚਰ ਦੀਆਂ? ਪੈਸੇ ਨੇ ਖਰਾਬ ਕੀਤੀਆਂ। ਬਾਹਰ ਜਾਣ ਦਾ ਮਤਲਬ ਵੀ ਤਾਂ ਪੈਸਾ ਹੀ ਹੈ ਨਾ। ਤੋ ਜਿੱਥੇ ਮਰਜ਼ੀ ਸਾਡੀ ਭਾਸ਼ਾ ਤੇ ਪੈਸੇ ਦਾ ਅਸਰ ਹੈ। ਅਸੀਂ ਪੰਜਾਬੀ ਦੀ ਬਜਾਏ ਇੰਗਲਿਸ਼ ਵੱਲ ਨੂੰ ਚਲੇ ਗਏ। ਸਾਡੇ ਪਹਿਰਾਵੇ ਤੇ, ਸਾਡਾ ਖਾਣ ਪੀਣ ਹੁਣ ਤਾਂ ਤੁਹਾਡੇ ਸਾਹਮਣੇ ਹੈ। ਹਰ ਚੀਜ਼ ਦੇ ਵਿੱਚ ਸੱਭਿਆਚਾਰ ਜਿਹੜਾ ਹੈ ਸਾਡਾ, ਉਹਦੇ ਤੇ ਅਸਰ ਪਾਇਆ ਇਸ ਪੈਸੇ ਨੇ, ਤੁਸੀਂ ਦੇਖ ਲਓ। ਤੇ ਉਸ ਤੋਂ ਬਾਅਦ ਦੋ ਵੱਡੇ ਕੰਪੋਨੈਂਟ ਦੀ ਗੱਲ, ਉਹਨਾਂ ਤੇ ਵੀ ਪੈਸਾ। ਤੁਸੀਂ ਦੇਖੋ ਨਾ ਧਰਮ, ਕਿ ਤੁਸੀਂ ਕੀ ਸੋਚਦੇ ਹੋ ਧਰਮ 'ਚ ਪੈਸਾ ਨਹੀਂ? ਸਾਰਾ ਕੁਝ ਤਾਂ ਆਹ ਹੁਣ ਖਬਰਾਂ ਅਸੀਂ ਹਰ ਰੋਜ਼ ਪੜ੍ਹਦੇ ਹਾਂ ਜੀ, ਸੋਨੇ ਦੀ ਪਾਲਕੀ ਦਿੱਤੀ ਜੀ, ਉੱਥੇ ਰਾਮ ਮੰਦਿਰ ਬਣਿਆ, ਉਹ 'ਚ ਡੇਢ ਕਰੋੜ ਦੇ ਜੀ ਗੀਤਾ ਦੇ ਸ਼ਲੋਕ ਸੋਨੇ 'ਚ ਲਿਖ ਕੇ ਵੜ ਕੇ ਦਿੱਤੇ। ਇਹ ਕੀ ਹੈ ਜੀ? ਮਤਲਬ ਧਰਮ ਵੀ ਸੰਤ ਸਾਧ ਸਾਰੇ ਗੱਲਾਂ ਤੁਸੀਂ ਇਹਨਾਂ ਦੀਆਂ ਕਰਦੇ ਦੇਖੋ। ਪੰਜਾਬ ਦੇ ਸਤਾਰਾਂ ਹਜ਼ਾਰ ਸੱਤ ਸੌ ਅਠਾਈ ਪਿੰਡ ਨੇ, ਪੱਚੀ ਸੌ ਉੱਥੇ ਸੰਤ ਰਜਿਸਟਰਡ ਸੰਤ ਨੇ, ਡੇਰੇ ਨੇ, ਤੇ ਉਹਨਾਂ 'ਚ ਦੇਖੋ ਜਿਹੜੇ ਡੇਰੇਦਾਰ ਉਹਨਾਂ ਤੇ ਗੱਲਾਂ ਸੁਣੋ ਕਦੇ, ਉਹ ਅਧਿਆਤਮ ਦੀਆਂ ਗੱਲਾਂ ਥੋੜ੍ਹੀ ਕਰਦੇ ਨੇ, ਉਹ ਤਾਂ ਕੜੇ ਵਾਲੀਆਂ ਗੱਡਾਂ ਗੱਡੀਆਂ ਜਿਹਨੂੰ ਆਡੀ ਕਹਿੰਦੇ ਨੇ ਉਹਦੀਆਂ ਗੱਲਾਂ ਕਰਦੇ ਨੇ। ਤੇ ਉਹਨਾਂ ਦੇ ਕੋਲ ਵੀ ਉਹੀ ਮੋਬਾਈਲ ਨੇ, ਵੀਡੀਓ ਪਾਉਂਦੇ ਨੇ, ਸਾਰਾ ਕੁਛ ਉਹੀ ਜੋ ਦੁਨੀਆ ਆਪਣੀ। ਸੋ ਮੀਡੀਆ ਆ ਗਿਆ, ਮੀਡੀਆ ਨੇ ਸਾਡਾ ਹੋਰ ਵੀ ਕੰਮ ਖਰਾਬ ਕਰਤਾ। ਅਸੀਂ ਕਹਿੰਦੇ ਕਿ ਅਸ਼ਲੀਲ ਗਾਣਿਆਂ ਨੂੰ ਰੋਕੀਏ, ਉਹ ਕ- ਕੀ ਰੋਕੋਗੇ? ਤੁਹਾਡੇ ਤੇ ਜਿਹੜੇ ਰਾਜ ਕਰਨਾ ਜਿਨ੍ਹਾਂ ਨੇ, ਉਹ ਤਾਂ ਵਿਧਾਨ ਸਭਾ 'ਚ ਬੈਠੇ ਮੰਤਰੀ ਪੋਰਨੋ ਵੀਡੀਓ ਦੇਖਦੇ ਫੜੇ ਗਏ, ਤੇ ਅਸੀਂ ਕਹਿੰਦੇ ਕਿ ਜੀ ਉਹ ਅਹ, ਇੱਥੇ ਅਸ਼ਲੀਲ ਅਸ਼ਲੀਲਤਾ ਕਿੱਥੇ ਕਰ ਲਓ ਖਤਮ। ਜਿੱਥੇ ਮੀਡੀਆ ਆ ਗਿਆ, ਉੱਥੇ ਪੰਜਾਬੀ ਯੂਨੀਵਰਸਿਟੀ 'ਚ ਇੱਕ ਸਰਵੇ ਕਰਾਇਆ ਕੁੜੀਆਂ ਦੇ ਹੋਸਟਲ ਦੇ ਵਿੱਚ, ਜਿਹੜੀ ਅਠਾਸੀ ਪਰਸੈਂਟ ਤੋਂ ਵੱਧ ਕੁੜੀਆਂ ਪੋਰਨੋ ਸਾਈਟਸ ਦੇਖਦੀਆਂ ਨੇ ਜਾਂ ਉਹਨਾਂ ਦਾ ਐਕਸਪੀਰੀਅੰਸ ਹੈ, ਤਜਰਬਾ ਦੇਖਣ ਦਾ। ਸਾਰੀ ਦੁਨੀਆ 'ਚ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਜਿਹੜੇ ਪੋਰਨੋ ਸਾਈਟ ਦੇਖਦੇ ਨੇ। ਤੁਸੀਂ ਕਹਿੰਦੇ ਜੀ ਅਸੀਂ ਗਾਣੇ ਰੋਕ ਲਾਂਗੇ, ਅਸ਼ਲੀਲਤਾ ਨਾ ਹੋਵੇ। ਤਾਂ ਗੱਲ ਉਹਦੇ 'ਚ ਪੋਲੀਟੀਕਲ ਪਾਰਟੀਆਂ ਕੀ, ਮੈਨੂੰ ਪਤਾ ਪੋਲੀਟੀਕਲ ਪਾਰਟੀ ਕਿਤੇ ਕੋਈ ਗੱਲ ਨਹੀਂ ਸੁਣਦੀਆਂ, ਪੋਲੀਟੀਕਲ ਲੀਡਰ ਕਦੇ ਕੋਈ ਗੱਲ ਨਹੀਂ ਨਾ ਉਹਨਾਂ ਨੇ ਇਹਦੀ ਸਰਪ੍ਰਸਤੀ, ਕਿੰਨੀ ਕੁ ਸਰਪ੍ਰਸਤੀ ਕਰ ਰਹੀ ਹੈ ਸਾਡੀ ਸਰਕਾਰ? ਤੇ ਪਿਛਲੇ ਪੰਜ ਸਾਲਾਂ ਦੇ ਇਨਾਮ ਸੀ ਤੇ ਹਾਲੇ ਤੱਕ ਉਹਨਾਂ ਨੇ ਦਿੱਤੇ ਨਹੀਂ। ਸਰਪ੍ਰਸਤੀ ਜੇ ਕਦੇ ਮੰਗਣੀ ਹੈ ਸਰਕਾਰਾਂ ਤੋਂ ਤਾਂ ਮੰਗੋ ਕਿ ਹਰ ਸ਼ਹਿਰ 'ਚ ਇੱਕ ਕੋਈ ਕਲਾ ਭਵਨ ਹੋਵੇ, ਉੱਥੇ ਨਾਟਕ ਕਰਨ ਦਾ ਜਿਹੜਾ ਹੈ ਉਹਨਾਂ ਨੂੰ ਪੈਸੇ ਦਿੱਤੇ ਜਾਣ, ਕਵੀਆਂ ਦੀ, ਸ਼ਾਇਰਾਂ ਦੀ, ਚੰਗੇ ਗਾਇਕੀ ਦੀ ਸਰਪ੍ਰਸਤੀ ਹੋਵੇ। ਇਹ ਮੰਗ ਤਾਂ ਕੀਤੀ ਜਾ ਸਕਦੀ ਹੈ। ਜੇ ਤੁਸੀਂ ਕਹੋ ਜੀ ਅਮਰ ਸਿੰਘ ਚਮਕੀਲਾ ਕੀ ਰੋਕ ਲਓਗੇ ਜੀ? ਵੈਸੇ ਤਾਂ ਚਮਕੀਲੇ ਫਿਲਮ ਨੇ ਹੀ ਤੁਹਾਨੂੰ ਇਹਦਾ ਜਵਾਬ ਦਿੱਤਾ। ਅਮ- ਅਮਰ ਸਿੰਘ ਚਮਕੀਲਾ ਫਿਲਮ ਨੇ ਇਹ ਜਵਾਬ ਦਿੱਤਾ ਕਿ ਜਦੋਂ ਤੁਸੀਂ ਉਹਨੂੰ ਰੋਕ ਰਹੇ ਸੀ, ਉਹ ਕਹਿੰਦੇ ਸਭ ਤੋਂ ਜ਼ਿਆਦਾ ਤਾਂ ਇਹ ਵਿਕਦੀਆਂ ਨੇ, ਖਰੀਦਦਾ ਕੌਣ ਹੈ ਜੀ? ਮੈਂ ਉਦੋਂ ਹਾਲੇ ਮਰਿਆ ਨਹੀਂ ਸੀ, ਮਾਰਿਆ ਨਹੀਂ ਗਿਆ ਸੀ, ਇਹ ਕਤਲ ਨਹੀਂ ਹੋਇਆ ਸੀ ਇਹਦਾ, ਪੰਜਾਬੀ ਯੂਨੀਵਰਸਿਟੀ ਦੇ ਹੋਸਟਲ ਚ ਹੁੰਦਾ ਸੀ, ਉਨਾਸੀ ਅੱਸੀ ਦੀਆਂ ਗੱਲਾਂ ਨੇ, ਹੋਸਟਲ ਚ ਪਾਉਂਦੇ ਸੀ ਇਹਦੇ ਗਾਣੇ। ਤੁਸੀਂ ਕਹਿੰਦੇ ਜੀ ਇਹ ਉਹ ਇੱਕ ਖਾਸ ਜਿਹੜਾ ਹੈ ਵਰਗ ਲਈ ਗਾਉਂਦਾ, ਸੁਣਦਾ ਤਾਂ ਸਾਰਾ ਵਰਗ ਸੀ ਉਹਨੂੰ। ਤਾਂ ਇਹ ਇਹਦਾ ਮਤਲਬ ਹੈ ਕਿ ਜੇ ਤੁਸੀਂ ਇਹ ਕਹੋ ਜੀ ਅਸੀਂ ਕਿਸੇ ਨੂੰ ਰੋਕ ਦਾਂਗੇ ਨਸ਼ਿਆਂ ਦੇ ਮਾਮਲੇ 'ਚ, ਨਸ਼ੇ 'ਚ ਵੀ ਮੁਨਾਫਾ ਹੈ, ਉਹ ਵੀ ਪੈਸੇ ਲਈ ਚੱਲ ਰਹੇ ਨੇ, ਜਿਹਨੇ ਵੇਚਣਾ ਉਹ ਪੈਸਾ ਕਮਾ ਰਿਹਾ ਨਾ। ਤਾਂ ਇਹਦਾ ਮਤਲਬ ਕਿ ਨਸ਼ੇ ਹੋਏ, ਹਥਿਆਰ ਹੋਏ, ਕਾਰਾਂ ਹੋਈਆਂ, ਜਿਹੜਾ ਕੁਝ ਵੀ ਹੋ ਰਿਹਾ ਹੈ, ਇਹ ਜਦੋਂ ਦਾ ਕਾਰਪੋਰੇਟ ਹਿਊਮਨ ਵੈਲਿਊ ਸਾਡੇ ਤੇ ਆ ਗਿਆ, ਉਹ ਸਾਰਾ ਕੁਝ ਪੈਸੇ ਕਰਕੇ ਸਾਡਾ ਸੱਭਿਆਚਾਰ ਵੀ ਉਧਰ ਨੂੰ ਹੀ ਜਾ ਰਿਹਾ ਹੈ। ਮਤਲਬ ਇੱਥੇ ਅਸੀਂ ਕੋਈ ਵੀ ਐਂਗਲ ਐਸਾ ਨਹੀਂ ਜਿਹੜੀਆਂ ਮਨੁੱਖੀ ਕਦਰਾਂ ਕੀਮਤਾਂ ਪੁਰਾਣੀਆਂ ਜਿਹਨੂੰ ਅਸੀਂ ਮੰਨਦੇ। ਵੈਸੇ ਤਾਂ ਪੁਰਾਣੇ ਸਮੇਂ ਵੀ ਛਪਾਰ ਦੇ ਮੇਲੇ ਦੇ ਇੱਕ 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 ਖੂੰਜੇ ਦੇ ਵਿੱਚ ਸਭ ਤੋਂ ਜ਼ਿਆਦਾ ਇਕੱਠ ਹੁੰਦਾ ਸੀ ਰਾਤ ਨੂੰ, ਉੱਥੇ ਜਿਹੜੀਆਂ ਬੋਲੀਆਂ ਪੈਂਦੀਆਂ ਸੀ, ਤੁਸੀਂ ਉਹਨੂੰ ਅਸ਼ਲੀਲ ਕਹਿ ਲਓ, ਜੋ ਮਰਜ਼ੀ ਕਹਿ ਲਓ, ਬਿਲਕੁਲ ਖੁੱਲ੍ਹੀਆਂ ਨੰਗੀਆਂ, ਲੋਕਾਂ ਦਾ ਕਥਾਰਸਿਸ ਹੁੰਦਾ ਸੀ। ਤੇ ਹੁਣ ਅਸੀਂ ਤਾਂ ਸਾਰਾ ਕੁਝ ਪਤਾ, ਸਾਡੇ ਤਾਂ ਵਿਆਹ ਬਦਲ ਗਏ, ਸਾਡੇ ਤਾਂ ਭੋਗ ਬਦਲ ਗਏ। ਮੈਂ ਲਿਖਿਆ ਸੀ ਕਿ ਸਾਦੇ ਭੋਗ, ਸਾਦੇ ਵਿਆਹ, ਸਾਦੇ ਭੋਗ, ਨਾ ਕਰਜ਼ਾ ਨਾ ਚਿੰਤਾ ਰੋਗ। ਚਰਚਾ ਤਾਂ ਬੜੀ ਹੋਈ ਉਹਦੀ, ਪਰ ਕਿੰਨੇ ਕੁ ਬਦਲਤੇ। ਮੈਂ ਕਦੇ ਵੀ ਜੇ ਕਿਸੇ ਦੇ ਭੋਗ ਤੇ ਜਾਂਦਾ, ਮੈਂ ਨਹੀਂ ਉੱਥੇ ਖਾਣਾ ਖਾਂਦਾ। ਮੈਂ ਇਹ ਕਹਿਣਾ ਕਿ ਭੋਗ ਤੇ ਵਿਆਹ ਵਾਂਗੂ ਖਰਚਾ ਕਰਨ ਦੀ ਕੀ ਲੋੜ ਹੈ? ਇਹ ਜਿਹੜੀ ਰੋਟੀ ਪ੍ਰਸ਼ਾਦਾ ਤਾਂ ਜਿਹੜੇ ਦੂਰੋਂ ਰਿਸ਼ਤੇਦਾਰ ਹੁੰਦੇ ਨੇ ਉਹਨਾਂ ਲਈ ਹੁੰਦਾ, ਲੋਕਲ ਲੋਕਾਂ ਲਈ ਥੋੜ੍ਹੀ ਹੁੰਦਾ। ਲੇਕਿਨ ਅਸੀਂ ਬਦਲਤਾ ਕਲਚਰ। ਵਿਆਹਾਂ ਦਾ ਤਿੰਨ ਚਾਰ ਘੰਟੇ ਤੇ ਅਸੀਂ ਲੱਖਾਂ ਖਰਚ ਦਿੰਦੇ ਹਾਂ। ਸਾਡਾ ਕਲਚਰ ਇਹ ਤਾਂ ਨਹੀਂ ਸੀ। ਅਸੀਂ ਤਾਂ ਸਾਡੇ ਤਾਂ ਗਾਉਣ ਲਈ ਵੀ ਅਸੀਂ ਤਾਂ ਬਾਹਰੋਂ ਚਾਈਨੀਜ਼ ਜਾਗੋ ਵੀ ਸਾਡੀ ਬਾਹਰੋਂ ਆਉਣ ਲੱਗੀ। ਕਿਹੜੇ ਕਲਚਰ ਦੀ ਗੱਲ ਕਰਦੇ ਸੀ ਅਸੀਂ? ਜੇ ਤੁਸੀਂ ਕਹਿੰਦੇ ਗਾਣਿਆਂ 'ਚ, ਇਕੱਲੇ ਗਾਣਿਆਂ ਨੇ ਥੋੜ੍ਹੀ ਕੀਤਾ, ਹਰ ਚੀਜ਼ ਦੇ ਵਿੱਚ ਪੈਸਾ। ਸਿਆਸਤ ਸਾਡੀ, ਜਿਨ੍ਹਾਂ ਨੂੰ ਅਸੀਂ ਬੁਲਾ ਕੇ ਮੈਂ ਕਿਹਾ ਗੱਲ ਕਰ ਰਹੇ ਹਾਂ, ਇਹ ਵੀ ਇਹ ਕਿੱਥੇ ਇਲੈਕਸ਼ਨ ਲੜ ਸਕਦੇ ਨੇ ਪੈਸੇ ਤੋਂ ਬਿਨਾਂ? ਅੱਜ ਇਲੈਕਸ਼ਨ 'ਚ ਦਸ ਕਰੋੜ ਲੱਗਦਾ ਤੇ ਇਹਦਾ ਮਤਲਬ ਪੈਸੇ ਦੀ ਹੋ ਗਈ। ਆਮ ਲੋਕਾਂ ਤੋਂ, ਵੋਟਰ ਨੂੰ ਤਾਂ ਕੋਈ ਕੁਝ ਸਮਝਦਾ ਨਹੀਂ। ਵੋਟਰ ਨੂੰ ਤਾਂ ਸੂਰਤ ਦੇ ਵਿੱਚ ਵੋਟਰ ਦੀ ਕਿਸੇ ਨੇ ਸੁਣੀ ਹੈ? ਜੇ ਸੁਣੇ ਹੁੰਦੇ ਘੱਟੋ ਘੱਟ ਇਹ ਚੋਣ ਬਿਨਾਂ ਮੁਕਾਬਲਾ ਨਹੀਂ ਰੱਦ ਹੋ ਸਕਦੀ ਸੀ, ਰੱਦ ਕਰ ਦਿੰਦੇ। ਨੋਟਾ ਵੀ ਤਾਂ ਬੈਠਾ, ਮੈਂ ਨੋਟਾ ਨੂੰ ਵੋਟ ਪਾਉਣੀ ਹੈ, ਮੇਰੀ ਗੱਲ ਕਿੱਥੇ ਸੁਣੀ ਗਈ? ਤੋ ਇਹ ਜੇ ਬਾਕੀ ਉਮੀਦਵਾਰਾਂ ਨੇ ਆਪਦੇ ਕਾਗਜ਼ ਵਾਪਸ ਲੈ ਲਏ, ਨੋਟਾ ਨੇ ਤਾਂ ਨਹੀਂ ਲਏ, ਤੇ ਉਹਦੀ ਵੀ ਨਹੀਂ ਸੁਣੀ ਗਈ। ਤੋ ਸਾਡਾ ਸਾਰਾ ਕੁਛ ਨਾ ਜਿਹੜਾ ਹੈ ਉਹ ਪੈਸੇ ਦੇ ਆਲੇ ਦੁਆਲੇ ਘੁੰਮ ਰਿਹਾ। ਮੈਂ ਉੱਥੇ ਇਹ ਗੱਲ ਕਹੀ ਕਿ ਜੀ ਦੇਖੋ, ਤੁਸੀਂ ਬਿਲਕੁਲ ਚੰਗੀ ਗੱਲ ਹੈ, ਤੁਸੀਂ ਇਹਦਾ ਇਹ ਕਾਰਜ ਕਰਦੇ ਰਹੋ, ਮੈਂ ਤੁਹਾਡੇ ਨਾਲ ਸਹਿਮਤ ਹਾਂ, ਪੋਲੀਟੀਕਲ ਪਾਰਟੀ ਤੋਂ ਇਹ ਮੰਗ ਕਰ ਦਿੰਦਾ, ਪਰ ਮੈਂ ਮੰਗ ਕਰਦਾ ਕਿ ਸਰਕਾਰ ਜਿਹੜੀ ਵੀ ਲੱਗੇ ਉਹ ਇੱਕ ਸੱਭਿਆਚਾਰਕ ਪਾਲਿਸੀ ਬਣਾਵੇ ਔਰ ਸੱਭਿਆਚਾਰ ਦੀ ਸਰਪ੍ਰਸਤੀ ਕਰੇ, ਔਰ ਹਰ ਸ਼ਹਿਰ ਦੇ ਵਿੱਚ ਇੱਕ ਕਲਾ ਭਵਨ, ਵੱਡੇ ਸ਼ਹਿਰ ਦੇ ਵਿੱਚ ਕਲਾ ਭਵਨ, ਸ਼ੁਰੂ 'ਚ ਡਿਸਟ੍ਰਿਕਟ 'ਚ ਬਣਾਓ, ਫਿਰ ਵੱਡੇ ਸ਼ਹਿਰਾਂ 'ਚ ਹੋਰਾਂ 'ਚ ਬਣਾਓ। ਇਸ ਤਰ੍ਹਾਂ ਦੀ ਸਰਪ੍ਰਸਤੀ ਦੀ ਗੱਲ ਕਰੋ। ਜੇ ਤੁਸੀਂ ਆਪਦੀ ਐਨਰਜੀ ਇਹ ਗੱਲ ਤੇ ਲਾਉਣੇ ਹੋ ਕਿ ਅਸੀਂ ਆਹ ਗਾਣਿਆਂ 'ਚ ਇਹ ਨਹੀਂ ਆਉਣ ਦੇਣਾ, ਉਹ ਨਹੀਂ ਆਉਣ ਦੇਣਾ, ਗਾਣੇ ਆਪਣੇ ਬੱਚਿਆਂ ਨੂੰ ਰੋਕੋ, ਗਾਣੇ ਸੁਣਨੇ ਹੀ ਹਟ ਜਾਓ। ਜਦੋਂ ਵਿਕਣਗੇ ਨਹੀਂ, ਜਦੋਂ ਉਹਨਾਂ ਨੂੰ ਕੋਈ ਸੁਣੂ ਨਹੀਂ, ਆਪੇ ਲੋਕ ਚੰਗੇ ਗਾਣੇ ਸੁਣੋ, ਚੰਗੇ ਪਾਸੇ ਲੱਗ ਜਾਣਗੇ ਲੋਕ। ਇਸ ਤਰ੍ਹਾਂ ਦੀ ਗੱਲ ਹੋਈ। ਹੋਰ ਵੀ ਬੜਾ ਕੁਝ ਹੋਇਆ, ਉਹ 'ਤੇ ਵੀ ਆਪਾਂ ਕਦੇ ਗੱਲ ਕਰਾਂਗੇ। ਇਹ ਤਾਂ ਮੈਂ ਇੱਕ ਜਿਸਟ ਜਿਹੀ ਦੱਸੀ ਹੈ, ਜਿਹੜਾ ਮੇਰਾ ਉੱਥੇ ਅੱਧੇ ਪੌਣੇ ਘੰਟੇ ਦਾ ਲੈਕਚਰ ਸੀ, ਉਹ ਤੁਹਾਡੇ ਨਾਲ ਸਾਂਝਾ ਕੀਤਾ। ਆਪਾਂ ਹੋਰ ਗੱਲਾਂ ਵੀ ਕਰਾਂਗੇ, ਲੇਕਿਨ ਇਸ ਵੀਡੀਓ 'ਚ ਇੰਨਾ ਹੀ। ਮਿਲਦੇ ਹਾਂ ਅਗਲੀ ਵੀਡੀਓ 'ਚ। ਬਹੁਤ ਬਹੁਤ ਸ਼ੁਕਰੀਆ।